ਧਾਰੀਵਾਲ ਤੋਂ ਸ਼ਿਵ ਸੈਨਾ ਆਗੂ ਰਾਸ਼ਨ ਦੀਆਂ ਗੱਡੀਆਂ ਲੈ ਕੇ ਹੋਏ ਰਵਾਨਾ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨਾਂ ਤੋਂ ਹੋ ਰਹੀ ਲਗਾਤਾਰ ਬਰਸਾਤ ਦੇ ਨਾਲ ਜ਼ਿਲ੍ਹਾ ਗੁਰਦਾਸਪੁਰ, ਪਠਾਨਕੋਟ, ਦੀਨਾਨਗਰ ਹੜ੍ਹ ਕਾਰਨ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਨੁਕਸਾਨ ਹੋ ਗਿਆ ਅਤੇ ਲੋਕੀ ਬੇਘਰ ਹੋ ਗਏ। ਜਿੱਥੇ ਪੰਜਾਬ ਸਰਕਾਰ ਇਹਨਾਂ ਲੋਕਾਂ ਦੀ ਮਦਦ ਵਿੱਚ ਲੱਗੀ ਹੋਈ ਹੈ, ਉੱਥੇ ਸਮਾਜ ਸੇਵੀ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਪੰਜਾਬ ਯੂਥ ਪ੍ਰਧਾਨ ਹਨੀ ਮਹਾਜਨ ਆਪਣੀ ਟੀਮ ਦੇ ਨਾਲ ਹੜ੍ਹ ਪੀੜਤਾਂ ਦੇ ਲਈ ਰਾਸ਼ਨ ਜਿਵੇਂ ਦੁੱਧ, ਪਾਣੀ, ਸੁੱਕਾ ਦੁੱਧ, ਬੱਚਿਆਂ ਦੇ ਵਾਸਤੇ ਖਾਣ ਪੀਣ ਦਾ ਸਮਾਨ, ਬ੍ਰੈਡ, ਰਸ ਅਤੇ ਹੋਰ ਘਰੇਲੂ ਵਰਤਣ ਵਾਲਾ ਸਮਾਨ ਲੈ ਕੇ ਪ- ਰਵਾਨਾ ਹੋਏ। ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਉਹਨਾਂ ਨੇ ਦੱਸਿਆ ਕਿ ਜੋ ਕੁਦਰਤ ਦੀ ਆਫਤ ਆਈ ਹੈ, ਜਿਸ ਨਾਲ ਕਈ ਪਿੰਡ ਬਰਬਾਦ ਹੋ ਚੁੱਕੇ ਹਨ ਅਤੇ ਲੋਕਾਂ ਨੂੰ ਭਾਰੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅਸੀਂ ਉਹਨਾਂ ਪਰਿਵਾਰਾਂ ਵਾਸਤੇ ਸਾਡੀ ਟੀਮ, ਜੋ ਸ਼ਿਵ ਸੈਨਾ ਧਾਰੀਵਾਲ ਦੀ ਟੀਮ ਹੈ, ਰਾਸ਼ਨ ਲੈ ਕੇ ਜਾ ਰਹੇ ਹਾਂ ਅਤੇ ਲੋੜ ਪਈ ਤਾਂ ਹੋਰ ਵੀ ਸਮੱਗਰੀ ਉਹਨਾਂ ਦੀ ਮੰਗ ਅਨੁਸਾਰ ਲੈ ਕੇ ਪਹੁੰਚਾਈ ਜਾਵੇਗੀ। ਵੇਖੋ Tv news india ਦੋ ਸੌ ਪੈਂਹਠ ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਦੇਖੋ, ਪਹਿਲਾਂ ਤੇ ਜਿਹੜੀ ਇਹ ਕੁਦਰਤ ਦੀ ਆਫਤ ਆ, ਇਹਦੇ ਵਿੱਚ ਜਿਹੜੇ ਪਰਿਵਾਰਾਂ ਦਾ ਅੱਜ ਨੁਕਸਾਨ ਹੋ ਗਿਆ, ਪਿੰਡਾਂ ਦੇ ਪਿੰਡ ਹੀ ਰੁੜ ਗਏ ਆ, ਇਹਦਾ ਸਾਨੂੰ ਸਾਰਿਆਂ ਨੂੰ, ਪੰਜਾਬ ਵਾਸੀਆਂ ਨੂੰ ਬਹੁਤ ਜ਼ਿਆਦਾ ਦੁੱਖ ਆ ਕਿ ਜਿਹੜੇ ਘਰੋਂ ਬੇਘਰ ਹੋ ਗਏ ਆ, ਜਾਨਵਰਾਂ ਦਾ ਬੁਰਾ ਹਾਲ ਆ, ਲੋਕ ਘਰੋਂ ਬੇਘਰ, ਲੋਕਾਂ ਦੇ ਘਰ ਢਾਏ ਗਏ ਆ, ਫਸਲਾਂ ਦਾ ਬੁਰਾ ਹਾਲ ਕਿਸਾਨਾਂ ਦੀ ਹੋ ਗਿਆ। ਉਹਦੇ ਲਈ ਇੱਕ ਛੋਟੀ ਜਿਹੀ ਆਪਾਂ ਜਿਹੜੀ ਅੱਜ ਅਹ, ਸਮੱਗਰੀ ਜਿਹੜੀ ਲੈ ਕੇ ਚੱਲੇ ਆ, ਮੇਰੇ ਨਾਲ ਮੇਰੇ ਭਰਾ ਲੱਕੀ ਢਾਬੇ ਵਾਲੇ, ਰੋਹਤਾਸ਼ ਸਾਜਨ, ਲੱਕੀ ਭਲਵਾਨ ਜੀ, ਬਾਬਾ ਲੇਹਲ ਤੋਂ ਮਾਈਕਲ ਸੋਤਾ ਜੀ, ਕੁਨਾਲ ਚੱਡਾ, ਕੇਸ਼ਵ, ਅਮਿਤ, ਸੁਮਿਤ, ਜਿੰਨੀ ਵੀ ਸਾਡੀ ਟੀਮ ਆ, ਪਵਨ ਏਜੰਸੀ ਵਾਲੇ, ਸਾਰੀ ਜਿੰਨੀ ਵੀ ਸਾਡੀ ਟੀਮ ਆ, ਅਸੀਂ ਅੱਜ ਚੱਲੇ ਆ ਉੱਥੇ। ਆਪਾਂ ਚੱਲੇ ਆ, ਬ੍ਰਾਹਮਣੀ ਪਿੰਡ ਹੈ ਬ੍ਰਹਮਪੁਰ ਤੋਂ ਅੱਗੇ, ਉੱਥੇ ਪਾਣੀ ਦੀ ਸਮੱਸਿਆ ਬੜੀ ਹੈ। ਅਸੀਂ ਸਾਰੇ ਆਪਣੇ ਸਹਿਯੋਗ ਦੇ ਨਾਲ, ਜਿਹੜੇ ਸਾਰੇ ਨੌਜਵਾਨ ਸਾਡੇ ਆ, ਇਹਨਾਂ ਦੇ ਸਹਿਯੋਗ ਦੇ ਨਾਲ ਅੱਜ ਉੱਥੇ ਜਾ ਕੇ ਅਸੀਂ ਇਹ ਸਮਾਨ ਵੰਡਾਂਗੇ। ਸੁੱਕਾ ਰਾਸ਼ਨ ਹੈ, ਪਾਣੀ ਹੈ, ਜਿੱਦਾਂ ਚਨੇ ਭੁੱਜੇ ਆ। ਇਹਨਾਂ ਦਾ ਜਿਹੜਾ ਉੱਥੇ ਹਾਲਾਤ ਨੇ, ਉਸ ਹਾਲਾਤਾਂ ਨੂੰ ਦੇਖਦਿਆਂ ਹੋਇਆ ਆਪਾਂ ਜਿਹੜਾ ਇਹ ਫੈਸਲਾ ਕੀਤਾ। ਪਿਛਲੀ ਵਾਰ ਵੀ ਅਸੀਂ ਜਦੋਂ ਪਿਛਲੀ ਤੋਂ ਪਿਛਲੀ ਵਾਰ ਜਦੋਂ ਹੜ੍ਹ ਆਏ ਸੀ, ਉਦੋਂ ਵੀ ਆਪਾਂ ਜਲੰਧਰ ਇੱਧਰ ਅਹ, ਪੁਰਾਣਾ ਸ਼ਾਲਾ ਸਾਈਡ ਜਾ ਕੇ ਅਸੀਂ ਸਮਾਨ ਸਾਰਾ ਦਿੱਤਾ ਸੀ, ਕਿਉਂਕਿ ਅੱਜ ਜੋ ਹਾਲਾਤ ਬਣੇ ਪਏ ਆ, ਉੱਥੇ ਬੜੇ ਮਾੜੇ ਹਾਲਾਤ। ਸਰਕਾਰ ਵੱਲੋਂ ਜਿਹੜਾ ਉਪਰਾਲਾ ਭਗਵੰਤ ਮਾਨ ਜੀ ਵੱਲੋਂ ਕੀਤਾ ਗਿਆ, ਉਹਨਾਂ ਦੀ ਸਾਰੀ ਟੀਮ ਜਿਹੜੀ ਅੱਜ ਪੈ- ਪਾਣੀ ਦੇ ਵਿੱਚ ਵੜ ਕੇ, ਹੜ੍ਹਾਂ ਦੇ ਵਿੱਚ, ਜਿਹੜਾ ਭਗਵੰਤ ਮਾਨ ਦੀ ਸਰਕਾਰ ਦੀ ਜਿਹੜੀ ਜਿੰਨੀ ਵੀ ਟੀਮ ਆ, ਜਿੱਦਾਂ ਸ਼ੈਰੀ ਕਲਸੀ ਹੈ, ਉਧਰੋਂ ਸ਼ਮਸ਼ੇਰ ਆ ਦੀਨਾਨਗਰ ਤੋਂ, ਉਹ ਸਾਰੇ ਹੀ ਇਕੱਠੇ ਹੋ ਕੇ ਇਸ ਆਫਤ ਦੇ ਨਾਲ ਲੋਕਾਂ ਦੇ ਨਾਲ ਖੜੇ ਆ ਕਿ ਲੋਕਾਂ ਦੀ ਸਮੱਸਿਆਵਾਂ ਜਿਹੜੀਆਂ, ਸਰਕਾਰ ਨੂੰ ਮੈਂ ਇੱਕ ਬੇਨਤੀ ਕਰਨਾ ਚਾਹਨਾ ਕਿ ਜਿਸ ਪਰਿਵਾਰਾਂ ਦਾ, ਜਿਸ ਕਿਸਾਨਾਂ ਦੀਆਂ ਫਸਲਾਂ ਦਾ ਨੁਕਸਾਨ ਹੋਇਆ, ਜਿਸ ਪਰਿਵਾਰਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਮੁਆਵਜ਼ਾ ਪੂਰਾ ਦਿੱਤਾ ਜਾਣਾ ਚਾਹੀਦਾ।